ਅਸੀਂ ਜਿਹੜੀ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਇਹ ਕੁੜੀ ਹੈ ਅ, ਰਣੀਆਂ ਦੀ, ਅ, ਪਵਿੱਤਰ ਕੌਰ, ਡਾਟਰ ਆਫ ਜਗਸੀਰ ਸਿੰਘ, ਰਣੀਆਂ ਦੀ ਰਹਿਣ ਵਾਲੀ ਹੈ। ਇਹਦੇ ਜਿਹੜੇ ਸੱਟਾਂ ਅ, ਲੱਗਣ ਕਰਕੇ ਜਿਹੜੀ ਸਿਵਲ ਹਸਪਤਾਲ ਮੋਗੇ ਦਾਖਲ ਹੈ। ਅਸੀਂ ਜੋ ਵੀ ਇਹਦੇ ਫਾਦਰ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਹੈ ਜਿਹੜੀ ਕਾਰਵਾਈ ਕਰਾਂਗੇ।
ਅਹ ਕੀ ਹੋਇਆ ਕੀ ਸੀਗਾ ਜੀ? ਕੋਈ ਲੈ ਕੇ ਗਿਆ ਸੀਗਾ ਦੱਸ ਰਹੇ ਨੂੰ?
ਹਾਂਜੀ।
ਕੋਈ ਲੈ ਕੇ ਗਏ ਸੀ ਲੜਕੇ ਨੂੰ ਦੱਸ ਰਹੇ ਆ?
ਹਾਂ, ਇਹ ਦੱਸ ਰਹੇ ਨੇ, ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਉਹ ਤੋਂ ਬਾਅਦ ਚ ਦੱਸਾਂਗੇ ਜੋ ਵੀ ਹੈਗਾ। ਪਹਿਲਾਂ ਪਹਿਲ ਤੌਰ ਤੇ ਜਿਹੜਾ ਇਹ ਅ, ਸੱਟਾਂ ਲੱਗਣ ਕਰਕੇ ਇੱਥੇ ਦਾਖਲ ਆ, ਉਹਦਾ ਜੋ ਵੀ ਬਿਆਨ ਹੋਊਗਾ ਇਹਦੇ ਫਾਦਰ ਸਾਹਿਬ। ਇਹ ਨਾਬਾਲਗ ਕੁੜੀ ਹੈ, ਕਰੀਬ ਸਤਾਰਾਂ ਕੁ ਸਾਲ ਦੀ ਹੈ, ਤੇ ਇਹਦੇ ਫਾਦਰ ਦੇ ਬਿਆਨ ਤੇ ਜੋ ਵੀ ਬਿਆਨ ਲਿਖਾ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੇ ਇਸ ਟਾਈਮ ਲੜਕੀ ਦੀ ਹਾਲਤ
ਇਹ ਮਿਲੀ ਕਿੱਥੋਂ ਸੀ?
ਇਹ ਇਹ ਗ- ਵੈਸੇ ਅ, ਬੋਲਦੀ ਚੱਲਦੀ ਨਹੀਂ ਹੈਗੀ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ।
ਕਿੱਦਾਂ ਦੀ ਹੈ?
ਇਹ ਮਿਲੀ ਕਿੱਥੋਂ ਸੀ ਸਰ? ਕਿਸ ਤਰ੍ਹਾਂ ਦੇ ਹਾਲਾਤ ਚ ਮਿਲੀ ਸੀ?
ਇਹ ਦ- ਦੱਸ ਰਹੇ ਨੇ ਕਿ ਨਹਿਰ ਦੀ ਪਟੜੀ ਤੋਂ ਮਿਲੀ ਹੈ, ਰਣੀਆਂ ਨਹਿਰ ਦੀ ਪਟੜੀ ਹੈ, ਉੱਥੋਂ ਮਿਲੀ ਹੈ ਇਹ।
ਇਹ ਘਰੋਂ ਵੀ ਗਈ ਹੋਈ ਸੀ ਕਿਤੇ?
ਅ, ਨਹੀਂ, ਇਹ ਘਰੋਂ ਇਹ ਰਾਤ ਗਿਆਰਾਂ ਵਜੇ ਅ, ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਗੁਆਂਢੀਆਂ ਦੇ ਮੈਰਿਜ ਸੀਗੀ, ਉੱਥੇ ਡੀਜੇ ਚੱਲਦਾ ਸੀ, ਉੱਥੇ ਗਈ ਸੀ, ਉੱਥੋਂ ਇਹਨੂੰ ਲੈ ਕੇ ਗਏ ਨੇ।
ਹੁਣ ਕੀ ਕਾਰਵਾਈ ਹੈ ਜੀ ਤੁਹਾਡੇ?
ਹੁਣ ਅਸੀਂ ਜੋ ਵੀ ਬਿਆਨ ਲਿ- ਲਿਖਾਉਣਗੇ, ਉਹਦੇ ਮੁਤਾਬਕ ਹੈ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਮੌਕੇ ਜਾਂਚ ਤੇ ਇਸ ਟਾਈਮ ਕੁੜੀ ਦੀ ਸਥਿਤੀ ਕੀ ਹੈ ਫੇਸ ਦੀ?
ਉਹ ਫੇਸ ਤੇ ਸੱਟਾਂ ਲੱਗੀਆਂ ਹੋਈਆਂ ਨੇ ਤੇ ਨੱਕ ਤੇ ਵੀ ਸੱਟ ਹੈ, ਤਿੰਨ ਚਾਰ ਸੱਟਾਂ ਨੇ, ਅੱਖ ਤੇ ਵੀ ਹੈ ਜਿਹੜੀ ਅ, ਸੱਟ ਲੱਗੀ ਹੋਈ ਹੈ। ਹਲੇ ਉਹ ਬੋਲ ਬੋਲਦੀ ਚੱਲਦੀ ਨਹੀਂ ਹੈਗੀ ਕੁੜੀ। ਅਸੀਂ ਜੋ ਵੀ ਇਹਨਾਂ ਦੇ ਬਿਆਨ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਅ, ਆਰੋਪੀ ਫੜੇ ਗਏ ਜਾਂ ਨਹੀਂ ਜੀ?
ਨਹੀਂ, ਆਰੋਪੀ ਹਲੇ ਕਲੀਅਰ ਨਹੀਂ ਹੈਗਾ ਕੌਣ ਨੇ ਕੌਣ ਨਹੀਂ।
ਅ, ਟੀਮਾਂ ਬਣਾ ਦਿੱਤੀਆਂ ਗਈਆਂ।
ਹਾਂਜੀ, ਟੀਮਾਂ ਬਣਾ ਜਿਹੜੀਆਂ ਟੀਮਾਂ ਬਣਾ ਕੇ ਜੋ ਵੀ ਅ, ਸਾਨੂੰ ਅ, ਮਿਲਦੇ ਨੇ, ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰਾਂਗੇ।